ਦਿੱਲੀ ਬੰਬ ਧਮਾਕੇ ਕੀ ਫੇਰ ਇੱਕ ਵਾਰ ਗੁਆਂਢੀ ਮੁਲਕ ਨਾਲ ਜੰਗ ਛੇੜ ਸਕਦੇ ਨੇ? ਦਿੱਲੀ ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕਿਆਂ ਦੇ ਵਿੱਚ ਜਿਸ ਤਰ੍ਹਾਂ ਮੌਤ ਦੀ ਗਿਣਤੀ ਵਧੀ ਹੈ ਤੇ ਉਸ ਤੋਂ ਬਾਅਦ ਹੁਣ ਇਹ ਵੀ ਪਹਿਲੂ ਸਾਹਮਣੇ ਉੱਭਰਨ ਲੱਗਿਆ, ਏਜੰਸੀਆਂ ਦੀ ਜਾਂਚ ਦੇ ਵਿੱਚ ਇਹ ਵੀ ਤੱਥ ਜੁੜਨ ਲੱਗੇ ਨੇ ਕਿ ਇਹਦਾ ਕਨੈਕਸ਼ਨ ਗੁਆਂਢੀ ਮੁਲਕ ਪਾਕਿਸਤਾਨ ਨਾਲ ਜੁੜਦਾ ਹੈ, ਤਾਂ ਕੀ ਇੱਕ ਵਾਰ ਫੇਰ ਜੰਗ ਦਾ ਮਾਹੌਲ ਬਣ ਸਕਦਾ? ਇਹ ਸਭ ਦੇ ਦਰਮਿਆਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਵਿਦੇਸ਼ ਦੌਰੇ ਤੇ ਸੀ, ਦੌਰੇ ਤੋਂ ਪਰਤੇ ਤੇ ਪਰਤਦਿਆਂ ਹੀ ਏਅਰਪੋਰਟ ਤੋਂ ਸਿੱਧੇ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ। ਬਿਲਕੁਲ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਭੂਟਾਨ ਗਏ ਹੋਏ ਸੀਗੇ। ਭੂਟਾਨ ਤੋਂ ਪਰਤਦੇ ਹੀ ਉਹਨਾਂ ਨੇ ਸਿੱਧਾ ਹਸਪਤਾਲ ਦਾ ਰੁਖ ਕੀਤਾ ਤੇ ਉਹ ਤੋਂ ਬਾਅਦ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਤੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਸਜ਼ਾ ਦਿੱਤੀ ਜਾਏਗੀ। ਹੁਣ ਜੋ ਤੱਥ ਉੱਭਰ ਰਹੇ ਨੇ, ਸੱਚ ਉੱਭਰ ਰਿਹਾ, ਜੋ ਘਟਨਾਕ੍ਰਮ ਸਾਹਮਣੇ ਆ ਰਿਹਾ, ਜੇ ਆਪਾਂ ਪੜਾਅ ਦਰ ਪੜਾਅ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਪਹਿਲੂ ਤਾਂ ਇਹ ਹੈ ਕਿ ਇਹ 10 ਤਰੀਕ ਸੀ, ਹੈ ਨਾ, ਜਦੋਂ ਤੇ 11ਵਾਂ ਮਹੀਨਾ ਸੀਗਾ, ਮਤਲਬ ਜਦੋਂ ਇਹ ਘਟਨਾ ਵਾਪਰਦੀ ਆ ਤੇ ਉਸ ਦੇ ਵਿੱਚ ਜੋ ਕੁਝ ਵਾਪਰਿਆ ਉਹ ਆਪਾਂ ਸਭ ਨੇ ਦੇਖਿਆ ਕਿ ਉਹਦੇ ਵਿੱਚ ਧਮਾਕੇ ਹੁੰਦੇ ਨੇ। ਗੱਡੀ i20 ਗੱਡੀ ਹੈ, ਉਹ ਤਿੰਨ ਥਾਂ ਵਿਕੀ ਹੈ ਤੇ ਉਹ ਟ੍ਰੈਫਿਕ ਦੇ ਵਿੱਚ ਲਿਆ ਕੇ ਖੜਾਈ ਜਾਂਦੀ ਹੈ ਤੇ ਉਹ ਤੋਂ ਬਾਅਦ ਬਲਾਸਟ ਦੇ ਉਹ ਸਾਹਮਣੇ ਆ ਰਹੀਆਂ ਨੇ।